ਸੰਤ ਬਲਜੀਤ ਸਿੰਘ ਜੀ ਦਾਦੂਵਾਲ, ਉਹ ਮਾਈਕ ਤੇ ਆਉਣ ਅਤੇ ਅੱਜ ਦੇ ਇਸ ਪੰਥਕ ਇਕੱਠ ਵਿੱਚ ਆਪਣੀਆਂ ਵਿਚਾਰਾਂ ਸੰਗਤ ਦੇ ਨਾਲ ਸਾਂਝੀਆਂ ਕਰਨ। ਉਹਨਾਂ ਤੋਂ ਬਾਅਦ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹ ਤਿਆਰ ਰਹਿਣ। ਸੰਤ ਬਲਜੀਤ ਸਿੰਘ ਜੀ ਦਾਦੂਵਾਲ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੁੱਜ ਕਰਕੇ ਬੜੇ ਹੀ ਅਦਬ ਸਤਿਕਾਰ ਨਾਲ ਜੁੜ ਬੈਠੇ ਗੁਰੂ ਕੇ ਸਾਜੇ ਨਿਵਾਜੇ ਸਮੂਹ ਪੰਥ ਖਾਲਸਾ ਜੀ, ਆਓ ਸਾਰੇ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਜਿਸ ਸਬੰਧ ਵਿੱਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਨੇ ਆਪਣੀ ਸਭ ਦੀ ਇੱਥੇ ਇਕੱਤਰਤਾ ਕੀਤੀ ਹੈ। ਪੰਥ ਦੀਆਂ ਸਰਮੌਰ ਸੰਸਥਾਵਾਂ, ਜਥੇਬੰਦੀਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਦੇ ਤੇ ਪੁੱਜੀਆਂ ਨੇ। ਸਤਿਕਾਰਯੋਗ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਬਿਰਾਜਮਾਨ ਨੇ। ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ, ਸਾਡੀਆਂ ਪੰਥ ਦੀਆਂ ਸ਼੍ਰੋਮਣੀ ਸੰਸਥਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼ ਔਰ ਪੰਥ ਦੇ ਵਿਦਵਾਨਾਂ ਨੇ ਸੰਖੇਪ ਜਿਹੇ ਵਿਚਾਰ ਆਪ ਸਰਬੱਤ ਸੰਗਤਾਂ ਨਾਲ ਸਾਂਝੇ ਕੀਤੇ ਹੈ। ਮੈਂ ਸਮਝਦਾ ਇਸ ਇਕੱਠ ਵਿੱਚ ਬਹੁਤ ਵੱਡੇ ਵਿਦਵਾਨ ਬੈਠੇ ਹੈ, ਜਿਹੜੇ ਇਸ ਸਬੰਧ ਵਿੱਚ ਹੋਰ ਵਡਮੁੱਲੀਆਂ ਵਿਚਾਰਾਂ ਦੇ ਸਕਦੇ ਆ, ਪਰ ਸਮਾਂ ਬੜਾ ਸੀਮਤ ਜਿਹਾ। ਮੈਂ ਵੀ ਆਪ ਦਾ ਬਹੁਤ ਸਮਾਂ ਨਹੀਂ ਲੈਣਾ, ਇੱਕ ਦੋ ਬੇਨਤੀਆਂ ਕਰਕੇ ਖਿਮਾ ਦੇ ਜਾਚਕ ਹੋ ਜਾਣਾ ਹੈ ਕਿ ਸੱਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਪੰਥ ਦੀ ਇਕੱਤਰਤਾ, ਮਸਲਾ ਸਾਡੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵਿੱਚ ਅਮਰੀਕਾ ਦੀ ਧਰਤੀ ਤੋਂ ਕਿਸੇ ਵੱਲੋਂ ਵਾਧਾ ਘਾਟਾ ਕਰਨ ਦਾ। ਪਰ ਹੁਣੇ ਆਪ ਜੀ ਸੁਣ ਰਹੇ ਸੀ ਕਿ ਭਾਵੇਂ ਕਾਰਾ ਅਮਰੀਕਾ ਦੀ ਧਰਤੀ ਤੇ ਹੋਇਆ, ਪਰ ਇਹਦਾ ਜਿਹੜਾ ਮੁੱਢ ਹੈ, ਇਹਦੀ ਜੜ੍ਹ ਆ, ਉਹ ਇੱਥੇ ਹੀ ਪੰਜਾਬ ਦੀ ਧਰਤੀ ਤੇ ਹੀ ਹੈ। ਸ਼ੁਰੂਆਤ ਇੱਥੋਂ ਹੀ ਹੋਈ ਹੈ। ਥਮਿੰਦਰ ਸਿੰਘ ਆਨੰਦ ਦੀ ਗੱਲ ਨਹੀਂ, ਉਹਦੇ ਪਿੱਛੇ ਜਿਹੜੀ ਸਾਜ਼ਿਸ਼ ਹੈ ਉਹਦਾ ਇੱਕ ਮੈਂ ਸਮਝਦਾ ਮੋਹਰਾ ਹੈ, ਪਰ ਜਿਹੜੀ ਸਾਜ਼ਿਸ਼ ਹੈ ਇਹ ਲਗਾ ਮਾਤਰਾ ਕਿੱਥੇ ਵਧਾਈਆਂ ਘਟਾਈਆਂ ਗਈਆਂ, ਕਿੱਥੇ ਬਹਿ ਕੇ ਸਾਰੀਆਂ ਵਿਚਾਰਾਂ ਹੋਈਆਂ, ਉਹ ਕਿਹੜੇ ਕਮਰੇ ਸੀ, ਕੌਣ ਸਨ, ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਹੈ। ਜਿਵੇਂ ਆਮ ਕਹਾਵਤ ਹੈ, ਕਹਿੰਦੇ ਚੋਰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਕਿਤੇ ਹੋਰ ਨਾ ਜੰਮ ਲੇ। ਅਸਲ ਜਿਹੜੀ ਕਹਾਣੀ ਹੈ, ਥਮਿੰਦਰ ਸਿੰਘ ਆਨੰਦ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਸ ਵਿਅਕਤੀਆਂ ਨੇ ਇਹ ਸਾਜ਼ਿਸ਼ ਰਚੀ ਹੈ ਸਾਰੀ, ਜਿਹੜੇ ਪਿੱਛੇ ਔਰ ਪਿੱਠ ਥਾਪੜ ਰਹੇ ਹੈ, ਜਿਵੇਂ ਬਾਬਾ ਹਰਨਾਮ ਸਿੰਘ ਕਹਿ ਰਹੇ ਸੀ ਕਿ ਸਾਬਕਾ ਸਿੰਘ ਸਾਹਿਬ ਖਾਧਾ ਵੀ ਗੁਰੂ ਦਾ, ਵਿਚਰੇ ਵੀ ਗੁਰੂ ਦੇ ਨਾਂ ਤੇ, ਤੇ ਦਗਾ ਵੀ ਗੁਰੂ ਦੇ ਨਾਲ, ਤੇ ਅੱਜ ਪਿੱਠ ਵੀ ਥਾਪੜ ਰਹੇ ਹੈ ਉਹਨਾਂ ਲੋਕਾਂ ਦੀ, ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਹੈ। ਔਰ ਇਹ ਸਮਾਂ ਟਪਾਉਣ ਦੀ ਗੱਲ ਨਹੀਂ। ਸਤਿਕਾਰਯੋਗ ਸਿੰਘ ਸਾਹਿਬਾਨਾਂ ਨੂੰ ਆ ਸਮੁੱਚੀਆਂ ਸੰਪਰਦਾਵਾਂ ਨੇ, ਪੰਥ ਨੇ, ਜਥੇਬੰਦੀਆਂ, ਨੁਮਾਇੰਦਾ ਜਥੇਬੰਦੀਆਂ ਪੰਥ ਦੀਆਂ, ਸਭ ਨੇ ਸਮਰਥਨ ਦਿੱਤਾ ਹੈ। ਸਾਡੇ ਗਿਲੇ ਸ਼ਿਕਵੇ ਹੋ ਸਕਦੇ ਆ, ਵਿਚਾਰਾਂ ਦੇ ਵਖਰੇਵੇਂ ਹੋ ਸਕਦੇ ਆ, ਪਰ ਮਸਲਾ ਗੁਰੂ ਗ੍ਰੰਥ ਸਾਹਿਬ ਦਾ ਹੋਵੇ ਤੇ ਸੱਦਾ ਅਕਾਲ ਤਖਤ ਸਾਹਿਬ ਦਾ ਹੋਵੇ, ਕੋਈ ਵੀ ਸਿੱਖ ਪਿੱਛੇ ਨਹੀਂ ਹਟੇਗਾ। ਸਾਡੇ ਗਿਲੇ ਸ਼ਿਕਵੇ ਵਖਰੇਵੇਂ ਬੜੇ ਛੋਟੇ ਰਹਿ ਜਾਂਦੇ ਆ ਜਦੋਂ ਗੱਲ ਗੁਰੂ ਦੀ ਹੋਵੇ, ਸੱਦਾ ਅਕਾਲ ਤਖਤ ਸਾਹਿਬ ਦਾ ਹੋਵੇ। ਪਰ ਮੈਂ ਬੇਨਤੀ ਕਰੂੰਗਾ ਕਿ ਇਸ ਦਾ ਪੱਕਾ ਪ੍ਰਬੰਧ ਕਰਨ ਵਾਸਤੇ ਸਖਤਾਈ ਦੀ, ਸਖਤ ਫੈਸਲੇ ਦੀ ਲੋੜ ਆ। ਡੰਗ ਟਪਾਊ ਕੰਮ, ਗੋਂਗਲੂਆਂ ਤੋਂ ਮਿੱਟੀ ਝਾੜਨੀ, ਇਹ ਇਸ ਤਰ੍ਹਾਂ ਮਸਲਾ ਹੱਲ ਨਹੀਂ ਹੋਣਾ। ਸਤਿਕਾਰਯੋਗ ਬਾਬਾ ਬੇਦੀ ਸਾਹਿਬ ਕਹਿ ਰਹੇ ਸਨ, ਸਖਤਾਈ ਦੀ ਲੋੜ ਆ, ਸਖਤੀ ਦੀ ਲੋੜ ਆ। ਆ ਸ਼ਹਿਰ ਦੇ ਵਿੱਚ ਨਿਕਲੋ, ਜੇ ਸਖਤਾਈ ਨਾ ਹੋਵੇ, ਅਸੀਂ ਵੀ ਕਾਨੂੰਨ ਨੂੰ ਭੰਗ ਕਰਦੇ ਹਾਂ। ਆ ਦਰਬਾਰ ਸਾਹਿਬ ਦੇ ਅੰਦਰ ਜੇ ਸੇਵਾਦਾਰ ਬਰਸਿਆਂ ਵਾਲੇ ਨਾ ਖੜ੍ਹੇ ਹੋਣ, ਸ਼ਰਧਾ ਦਾ ਕੇਂਦਰ ਹੈ, ਅਸੀਂ ਵੀ ਮਰਿਆਦਾ ਭੰਗ ਕਰਦੇ ਹਾਂ। ਸਖਤਾਈ ਨਾਲ ਮਰਿਆਦਾ ਲਾਗੂ ਕਰਾਉਣੀ ਪੈਂਦੀ ਹੈ। ਇਸੇ ਤਰ੍ਹਾਂ ਇਹਦੇ ਤੇ ਸਖਤਾਈ, ਸਖਤ ਫੈਸਲੇ ਦੀ ਲੋੜ ਹੈ। ਸਤਿਕਾਰਯੋਗ ਸਿੰਘ ਸਾਹਿਬਾਨ ਸਖਤ ਫੈਸਲਾ ਲੈਣ। ਸਿੰਘ ਸਾਹਿਬਾਨਾਂ ਨੂੰ ਸਾਰੇ ਪੰਥ ਦੇ ਵੱਲੋਂ ਸਹਿਯੋਗ ਆ। ਆ ਸਾਰੀਆਂ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਬੈਠੀਆਂ ਨੇ, ਸਾਰਿਆਂ ਸਮਰਥਨ ਦਿੱਤਾ ਹੈ। ਮੈਂ ਆਪਣੇ ਵੱਲੋਂ ਵੀ ਇਹ ਬੇਨਤੀ ਕਰਨੀ ਚਾਹੁੰਦਾ, ਪਰ ਮੈਂ ਸਮਝਦਾ ਕਿ ਥੋੜ੍ਹਾ ਜਿਹਾ ਦੁਖਾਂਤ ਜ਼ਰੂਰ ਹੈ ਸਾਡੀ ਕੌਮ ਦੇ ਅੰਦਰ ਕਿ ਜਿਹੜੇ ਏਡੇ ਸਤਿਕਾਰਤ ਅਹੁਦੇ ਆ, ਸਿੰਘ ਸਾਹਿਬਾਨ ਨੇ, ਫੈਸਲਾ ਲੈਣਾ ਵੀ ਚਾਹੁੰਦੇ ਆ ਕਈ ਵਾਰ, ਪਰ ਕਈ ਵਾਰ ਗੱਲਾਂ ਐਸੀਆਂ ਸਾਹਮਣੇ ਖੜ੍ਹ ਜਾਂਦੀਆਂ ਕਿ ਉਹ ਫੈਸਲਾ ਲੈ ਨਹੀਂ ਪਾਉਂਦੇ। ਆ ਪੰਥ ਦੇ ਸਾਰੇ ਹੀਰੇ ਬੈਠੇ ਆ, ਬੰਦੀ ਸਿੰਘ ਹੁਣ ਰਿਹਾਅ ਹੋ ਕੇ ਆਏ ਆ, ਅਦਾਲਤਾਂ 'ਚ ਫੈਸਲੇ ਹੁੰਦੇ ਆ ਨਾ, ਤਾਂ ਜੱਜ ਸਾਹਿਬਾਨ ਵੇਖਦੇ ਆ ਕਿ ਸੈਂਸੀਟਿਵ ਮਸਲਾ ਵਾ, ਮਾਮਲਾ ਬੜਾ ਗੰਭੀਰ ਆ, ਕਾਹਨੂੰ ਆਪਣੇ ਤੇ ਗੱਲ ਲੈਣੀ ਆ, ਸਮਾਂ ਟਪਾਓ, ਦੋ ਚਾਰ ਤਰੀਕਾਂ ਪਾ ਕੇ। ਉਹ ਆਪਣਾ ਟਾਈਮ ਉਹਨਾਂ ਨੂੰ ਪਤਾ ਹੁੰਦਾ ਸਾਡੀ ਬਦਲੀ ਹੋ ਜਾਣੀ ਆ, ਆਪੇ ਜਿਹੜਾ ਅਗਲਾ ਜੱਜ ਆਊਗਾ ਉਹ ਵੇਖ ਲਊਗਾ। ਇਸ ਤਰ੍ਹਾਂ ਦੀ ਭਾਵਨਾ ਹੁੰਦੀ ਹੈ ਸੈਂਸੀਟਿਵ ਮਸਲਿਆਂ ਤੇ। ਸਿੰਘ ਸਾਹਿਬਾਨਾਂ ਦੇ ਮਸਲਿਆਂ ਤੇ ਵੀ ਐਸੀ ਗੱਲ ਆ ਜਾਂਦੀ ਹੈ ਸਾਹਮਣੇ। ਕੋਈ ਸਮਾਂ ਵੱਧ ਹੋਵੇ, ਹਮੇਸ਼ਾ ਗੱਲ ਚੱਲਦੀ ਆ ਕਿ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੇ ਲਾਉਣ ਦਾ ਵਿਧੀ ਵਿਧਾਨ, ਉਹਨਾਂ ਦਾ ਕਾਰਜਕਾਲ, ਉਹਨਾਂ ਦਾ ਕਾਰਜ ਖੇਤਰ, ਉਹਨਾਂ ਦੀ ਉਪਜੀਵਕਾ। ਜੇ ਸਮਾਂ ਹੋਵੇ ਥੋੜ੍ਹਾ, ਜੇ ਸਾਡੇ ਸਿੰਘ ਸਾਹਿਬਾਨਾਂ ਨੂੰ ਨਾ ਪਤਾ ਹੋਵੇ ਵੀ ਕਦੋਂ ਸਵੇਰ ਨੂੰ ਆਰਡਰ ਕੀ ਹੋਣੇ ਆ ਜਾਂ ਆਥਣੇ ਕੀ ਹੋਣੇ ਆ, ਰਾਤ ਨੂੰ ਸਿੰਘ ਸਾਹਿਬ ਸੁੱਤੇ ਤੇ ਸਵੇਰ ਨੂੰ ਸਾਬਕਾ ਹੋ ਕੇ ਉੱਠੇ। ਮਾਫ ਕਰਿਓ, ਸਾਡਾ ਦੁਖਾਂਤ ਆ, ਮੈਂ ਭਾਵੇਂ ਸਾਰਿਆਂ ਨਾਲੋਂ ਛੋਟਾ, ਪਰ ਮੈਂ ਸੱਚੀ ਬੇਨਤੀ ਤੁਹਾਡੇ ਚਰਨਾਂ 'ਚ ਕਹਿ ਰਿਹਾ, ਸਿੰਘ ਸਾਹਿਬਾਨ ਵੀ ਸਹਿਮਤ ਹੋਣਗੇ। ਸਾਡੀ ਕੌਮ ਦੀਆਂ ਐਡੀਆਂ ਸਰਮੌਰ ਹਸਤੀਆਂ, ਸਰਮੌਰ ਅਹੁਦੇ ਹੋਣ, ਜਿਹਦੇ ਵੱਲ ਜਦੋਂ ਵੀ ਕੋਈ ਗੱਲ ਹੁੰਦੀ ਆ, ਅਸੀਂ ਇੱਧਰ ਨੂੰ ਝਾਕਦੇ ਹਾਂ, ਸਾਰੀ ਕੌਮ ਦੁਨੀਆ 'ਚ ਵਸਦਾ ਸਰਧਾਵਾਨ ਸਿੱਖ ਝਾਕਦਾ, ਪਰ ਭਰੋਸਾ ਇਦਾਂ ਦਾ, ਪਿੰਡ ਦਾ ਚੌਕੀਦਾਰ ਵੀ ਹਟਾਓ ਨਾ, ਉਹ ਵੀ ਅਦਾਲਤ ਦੇ ਵਿੱਚ ਚੈਲੰਜ ਕਰ ਦਿੰਦਾ ਕਿ ਮੈਨੂੰ ਕਿਸ ਗੱਲ ਤੋਂ, ਪਰ ਇੱਥੇ ਅਹੁਦਾ ਐਡਾ ਵੱਡਾ ਚੈਲੰਜ ਕਿਤੇ ਨਹੀਂ। ਸਮਾਂ ਉਹਨਾਂ ਨੂੰ ਜੇ ਤਸੱਲੀ ਹੋਵੇ ਇੰਨੇ ਸਮੇਂ ਦੇ ਅੰਦਰ ਅਸੀਂ ਇਸ ਨਾਲ ਕਾਰਜਾਂ ਨੂੰ ਕਰਨਾ, ਫਿਰ ਮੈਂ ਸਮਝਦਾ ਸਖਤ ਫੈਸਲੇ ਲਏ ਜਾ ਸਕਦੇ ਆ। ਔਰ ਇਹਨਾਂ ਫੈਸਲਿਆਂ ਤੇ ਜਥੇਦਾਰ ਸਾਹਿਬਾਨ ਸਖਤਾਈ ਨਾਲ ਫੈਸਲਾ ਲੈਣ। ਔਰ ਇਹ ਵੀ ਇਹ ਗੱਲ ਆ ਵੀ ਇੱਕ ਮਸਲੇ ਤੇ ਨਹੀਂ, ਗੁਰੂ ਗ੍ਰੰਥ ਸਾਹਿਬ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ, ਉਹ ਵੀ ਉਹੀ ਹੈ ਜਿਹੜਾ ਅੱਜ ਤੱਕ ਨਹੀਂ ਮਿਲਿਆ। ਜਿਹੜਾ ਪਿੰਡ ਕਲਿਆਣ ਤੋਂ ਚੋਰੀ ਹੋਇਆ, ਅੱਜ ਤੱਕ ਨਹੀਂ ਮਿਲਿਆ, ਸਰੂਪ ਉਹ ਵੀ ਉਹੀ ਹੈ। ਤੇ ਜਿਸ ਵਿੱਚ ਲਗਾ ਮਾਤਰਾ ਦਾ ਵਾਧਾ ਘਾਟਾ ਕੀਤਾ, ਸਰੂਪ ਉਹ ਵੀ ਉਹੀ ਹੈ। ਚਾਹੇ ਕਿਸੇ ਵੱਡੇ ਗੁਰਦੁਆਰੇ 'ਚ ਤਖਤ ਤੇ ਪ੍ਰਕਾਸ਼ ਹੋਵੇ ਤੇ ਚਾਹੇ ਪਿੰਡ ਦੇ ਗੁਰਦੁਆਰੇ 'ਚ, ਸਰੂਪ ਉਹੀ ਹੈ। ਤੇ ਜਦੋਂ ਗੁਰੂ ਦੀ ਗੱਲ ਹੋਵੇ, ਹਰ ਮਸਲੇ ਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਖਤ ਫੈਸਲਾ ਲੈਣ, ਉੱਥੇ ਪੱਖਪਾਤ ਨਾ ਹੋਵੇ ਕੋਈ, ਨਿਰਪੱਖਤਾ ਦੀ ਗੱਲ ਦੇ ਨਾਲ, ਸਖਤੀ ਦੇ ਨਾਲ। ਤਾਂ ਮੈਂ ਸਮਝਦਾ ਜਦੋਂ ਨਿਰਪੱਖ ਤੇ ਸਖਤੀ ਨਾਲ ਫੈਸਲੇ ਹੋਣਗੇ, ਆ ਸਿੱਖ ਇੱਕ ਵੀ ਜਥੇਬੰਦੀ, ਇੱਕ ਵੀ ਸਿੱਖ ਅਕਾਲ ਤਖਤ ਸਾਹਿਬ ਤੋਂ ਬਾਗੀ ਨਹੀਂ ਹੋਵੇਗਾ। ਸ਼੍ਰੋਮਣੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ ਬੈਠੇ ਆ, ਇਹ ਸ਼੍ਰੋਮਣੀ ਸੰਸਥਾ ਦਾ ਲੱਕ ਬੰਨ੍ਹ ਕੇ, ਜਥੇਬੰਦੀਆਂ ਬਹੁਤ, ਕਮੇਟੀਆਂ ਬਹੁਤ ਹੋ ਸਕਦੀਆਂ ਨੇ, ਪਰ ਜਿਹੜੀ ਸ਼੍ਰੋਮਣੀ ਸੰਸਥਾ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਆ, ਉਹਦਾ ਹਰ ਸਿੱਖ ਲੱਕ ਬੰਨ੍ਹ ਕੇ ਸਾਥ ਦਿੰਦਾ ਤੇ ਦੇਵੇਗਾ ਵੀ। ਫੈਸਲੇ ਨਿਰਪੱਖ ਹੋਣ, ਹਰ ਫੈਸਲੇ ਤੇ ਸਖਤੀ ਨਾਲ ਫੈਸਲਾ ਹੋਵੇ, ਇਹੀ ਹਰ ਇੱਕ ਸਿੱਖ ਦਾ ਹਿਰਦਾ ਵੀ ਚਾਹੁੰਦਾ। ਤੇ ਮੈਂ ਸਮਝਦਾ ਇਹ ਗੱਲ ਸੁਣ ਕੇ ਹਰੇਕ ਦਾ ਚਿਹਰਾ ਵੀ ਚਮਕਦਾ। ਹਰੇਕ ਸਿੱਖ ਇਹੀ ਚਾਹੁੰਦਾ ਕਿ ਸਖਤੀ ਨਾਲ ਨਿਰਪੱਖ ਫੈਸਲੇ ਹੋਣ ਤੇ ਸਾਰੇ ਹੀ ਇਸ ਤੇ ਸਿਰ ਝੁਕਾਉਣਗੇ। ਥਮਿੰਦਰ ਸਿੰਘ ਆਨੰਦ ਤੇ ਸਖਤ ਕਾਰਵਾਈ, ਪਰ ਉਹਦੀ ਜਿਹੜੀ ਸਾਜ਼ਿਸ਼ ਹੈ, ਉਹਦੇ ਪਿੱਛੇ ਜਿਹੜੇ ਲੋਕ ਆ, ਉਹ ਵੀ ਬੇਨਕਾਬ ਕਰਕੇ ਉਹਨਾਂ ਤੇ ਵੀ, ਪਿਛਲੇ ਸਮੇਂ 'ਚ ਸਾਬਕਾ ਜਥੇਦਾਰਾਂ ਤੇ ਵੀ ਕਾਰਵਾਈਆਂ ਹੋਈਆਂ ਨੇ, ਇਹ ਨਹੀਂ ਹੈ ਕਿ ਪਹਿਲੀ ਵਾਰ ਹੋਣੀ ਹੈ। ਜੇ ਸਾਬਕਾ ਜਥੇਦਾਰ ਵੀ ਕਿਉਂ ਨਾ ਹੋਣ, ਚਾਹੇ ਕੋਈ ਸੰਤ ਮਹਾਤਮਾ ਵੀ ਕਿਉਂ ਨਾ ਹੋਵੇ, ਮੈਂ ਹੀ ਕਿਉਂ ਨਾ ਹੋਵਾਂ ਇਸ ਸਾਜ਼ਿਸ਼ ਦੇ ਪਿੱਛੇ, ਕੋਈ ਕਿਉਂ ਨਾ ਹੋਵੇ, ਸਿੰਘ ਸਾਹਿਬਾਨ ਗੁਰੂ ਦਾ ਭਉ ਲੈ ਕੇ, ਕਿਉਂਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ, ਗੁਰੂ ਦੇ ਵਰਸਾਏ, ਗੁਰੂ ਦੇ ਥਾਪੇ ਤਖਤ ਨੇ, ਔਰ ਗੁਰੂ ਨੂੰ ਸਨਮੁਖ ਰੱਖ ਕੇ ਨਿਰਪੱਖਤਾ ਨਾਲ, ਸਖਤੀ ਨਾਲ ਫੈਸਲਾ ਹੋਵੇ, ਕਿਸੇ ਦੀ ਜੁਰਤ ਨਹੀਂ ਪਵੇਗੀ ਮੁੜ ਕੇ, ਕੋਈ ਥਮਿੰਦਰ ਸਿੰਘ ਆਨੰਦ ਕੌਮ ਵਿੱਚ ਪੈਦਾ ਨਹੀਂ ਹੋਵੇਗਾ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਇੰਨੀਆਂ ਵਿਚਾਰਾਂ ਕਰਦਾ ਦਾਸ ਖਿਮਾ ਚਾਹੁੰਦਾ। ਸਾਰੇ ਸਿੰਘ ਸਾਹਿਬਾਨ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਔਰ ਸੰਪਰਦਾਵਾਂ ਦੇ ਟਕਸਾਲਾਂ ਦੇ ਮੁਖੀ, ਗੁਰੂ ਕੀ ਅੰਸ ਬੰਸ ਆ, ਸਾਰਾ ਹੀ ਗੁਰੂ ਕਾ ਪੰਥ ਖਾਲਸਾ ਸਾਜਿਆ ਨਿਵਾਜਿਆ। ਅੱਜ ਇਸ ਗੱਲ ਦਾ ਪ੍ਰਤੀਕ ਹੈ ਕਿ ਹਰੇਕ ਦੇ ਮਨ ਵਿੱਚ ਦਰਦ ਹੈ, ਹਰੇਕ ਚਾਹੁੰਦਾ ਹੈ ਕਿ ਐਸੀ ਘਟਨਾ ਮੁੜ ਕੇ ਨਾ ਵਾਪਰੇ। ਆਓ ਸਾਰੇ ਫਤਿਹ ਦੀ ਸਾਂਝ ਕਰੋ, ਅਗਲਾ ਪ੍ਰੋਗਰਾਮ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਸੰਤ ਬਲਜੀਤ ਸਿੰਘ ਜੀ ਦਾਦੂਵਾਲ, ਜਿਨ੍ਹਾਂ ਨੇ ਆਪ ਜੀ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਕੀਤੀ ਹੈ। ਹੁਣ ਬੇਨਤੀ ਹੈ।